ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਵਲੌਗ। ਹਾਂਜੀ, ਮਾਰਨਿੰਗ ਦਾ ਟਾਈਮ ਆ, ਦਿਨ ਹੈਗਾ ਜੀ ਅੱਜ ਐਤਵਾਰ ਦਾ। ਟਾਈਮ ਹੈਗਾ ਸੀ ਮੈਨੂੰ ਲੱਗਦਾ 6:30 ਦਾ ਸ਼ਾਇਦ। ਹਾਂਜੀ, ਜਿਹੜੇ ਸਵੇਰ ਦੇ ਕਰਨ ਵਾਲੇ ਸੀ ਉਹ ਸਾਡੇ ਹੋ ਗਏ ਸੀ। ਜਿਵੇਂ ਗੁਰਦੁਆਰਾ ਸਾਹਿਬ ਜਾਣਾ ਸੀ, ਆਪਦਾ ਨਿਤਨੇਮ ਕਰਨਾ ਸੀ, ਧਾਰ ਚੋਣੀ ਸੀ ਨਾ, ਜਿਹੜੇ ਐਵੇਂ ਦੇ ਕਰਨ ਵਾਲੇ ਸੀਗੇ ਉਹ ਕਰਕੇ ਫਿਰ ਲੱਗੇ ਸੀ ਚਾਹ ਪੀਣ। ਚਾਹ ਪੀਣ ਤਾਂ ਲੱਗੇ ਸੀ ਅੱਜ ਵਿਹੜੇ ਦੇ ਵਿੱਚ ਪੈ ਕੇ, ਫਤਿਹ ਹਜੇ ਸੁੱਤਾ ਸੀ। ਕੁਛ ਹੁਣ ਇਹ ਹੋ ਜਾਂਦਾ ਸੀ ਜਿਵੇਂ ਏਸੀ ਚੱਲਦੇ ਨੇ ਹੈ ਨਾ, ਵੀ ਉਹਦੇ ਕਰਕੇ ਫਿਰ ਜਦ ਕੋਲ ਬੈਠ ਕੇ ਚਾਹ ਪੀਂਦੇ ਹਾਂ ਅਤੇ ਫਿਰ ਬੋਰ ਬਰਾਲਾ ਜਿਹਾ ਹੁੰਦਾ ਜਾਂ ਫਿਰ ਬੱਚੇ ਨੂੰ ਵੀ ਡਿਸਟਰਬੈਂਸ ਜਿਹੀ ਹੁੰਦੀ ਆ। ਜਦੋਂ ਪੱਖੇ ਚੱਲਦੇ ਸੀ ਫਿਰ ਉਦੋਂ ਤਾਂ ਚਲੋ ਸੌਖਾ ਹੋ ਜਾਂਦਾ ਹੈ ਨਾ, ਵੀ ਪੱਖੇ ਚੱਲ ਫਿਰ ਵੀ ਥੋੜ੍ਹਾ ਜਿਹਾ ਘੱਟ ਉਹ ਹੁੰਦਾ ਹੈ ਬੈਠਿਆਂ ਦਾ, ਵੀ ਘੱਟ ਬੱਚੇ ਨੂੰ ਇੰਨਾ ਸੁਣਦਾ। ਹੁਣ ਅਸੀਂ ਕੁਛ ਅੱਜ ਮੌਸਮ ਐਂ ਲੱਗਦਾ ਹੁੰਦਾ ਵੀ ਜਿਵੇਂ ਬਾਹਰ ਬੈਠੇ ਚਾਹ ਪੀਂਦੇ ਹਾਂ ਨਾ ਜਾਂ ਉਹ ਕਰਦੇ ਹਾਂ, ਵੀ ਫਿਰ ਜਦੇ ਕੰਮ ਕਾਰ ਲੱਗ ਜਾਂਦਾ ਅਗਲਾ। ਨਹੀਂ ਤਾਂ ਫਿਰ ਐਂ ਹੁੰਦਾ ਵੀ ਜਿਵੇਂ ਅੰਦਰ ਬੈਠਿਆਂ ਦੇ ਇੱਕ ਵਾਰੀ ਕਈ ਵਾਰੀ ਜਿਵੇਂ ਫੋਨ ਫੋਨ ਹੱਥ 'ਚ ਲੱਗ ਗਿਆ, ਫਿਰ ਊਂ ਨਹੀਂ ਟਾਈਮ ਦੀਂਹਦਾ ਹੈਗਾ ਵੀ ਕਿੰਨਾ ਕੁ ਹੋ ਗਿਆ। ਫੋਨ ਤਾਂ ਜੀ ਬਿਨਾਂ ਰੱਸੀ ਤੋਂ ਕਹਿੰਦੇ ਹੁੰਦੇ ਨੇ ਬੰਦੇ ਨੂੰ ਬੰਨ੍ਹਦਾ ਆਪਦੇ ਨਾਲ ਹੈ ਨਾ। ਬਸ ਜੀ ਚਾਹ ਪਾਣੀ ਦਾ ਪੀ ਕੇ ਉਹ ਕਰਕੇ ਆਪਾਂ ਫਿਰ ਚੱਕ ਲਿਆ ਸੀ ਝਾੜੂ। ਕੁਛ ਤਾਂ ਇਹ ਹੋ ਜਾਂਦਾ ਜੀ ਹੁਣ ਤਾਂ ਨਾ ਸਾਝਰੇ ਹੀ ਧੁੱਪ ਹੋ ਜਾਂਦੀ ਆ। ਅੱਜ ਮੈਨੂੰ ਇਹ ਸੀ, ਮੈਂ ਕਿਹਾ ਵੀ ਸਾਰੇ ਵੀ ਇੱਧਰੋਂ ਵੀ ਕਈ ਵਾਰੀ ਤਾਂ ਮੈਨੂੰ ਇਹ ਹੋ ਜਾਂਦਾ ਵੀ ਮੈਂ ਅੱਧਾ ਇੱਕ ਸਾਈਡ ਨੂੰ ਸੁੰਬਰ ਲੈਂਦੀ ਹੁੰਦੀ ਹਾਂ ਵਿਹੜਾ, ਅੱਧਾ ਇੱਕ ਪਾਸ ਸਾਈਡ ਨੂੰ ਸੁੰਬਰ ਲੈਂਦੀ ਹੁੰਦੀ ਹਾਂ। ਪਰ ਮੈਨੂੰ ਅੱਜ ਇਹ ਸੀ, ਮੈਂ ਕਿਹਾ ਵੀ ਚਲੋ ਸਾਰਾ ਇੱਕ ਜਗ੍ਹਾ ਸੁੰਬਰ ਕੇ ਵੀ ਫੇਰ ਦੇਖਦੇ ਹਾਂ, ਵੀ ਜੇ ਤਾਂ ਥੋੜ੍ਹਾ ਹੋਇਆ ਵੀ ਫਿਰ ਤਾਂ ਚੱਲ ਚੱਕ ਦੂੰਗੀ, ਵੀ ਜੇ ਜ਼ਿਆਦਾ ਲੱਗਿਆ ਫਿਰ ਉਹਨੂੰ ਅੱਗ ਲਗਾ ਦੂੰਗੀ, ਵੀ ਫਿਰ ਬਾਅਦ ਵਿੱਚ ਚਲੋ ਚਲੋ ਸੌਖਾ ਹੋ ਜਾਂਦਾ ਹੈ ਨਾ, ਵੀ ਸਵਾਹ ਦਾ ਕੰਮ ਥੋੜ੍ਹਾ ਹੁੰਦਾ ਹੈ ਚੱਕਣ ਦਾ। ਕੁਛ ਇਹ ਵੀ ਆ ਵੀ ਅੱਜ ਹਵਾ ਨਹੀਂ ਸੀ ਬਿਲਕੁਲ ਵੀ, ਪਰ ਸੁੰਬਰਨਾ 'ਚ ਇੱਕ ਪਾਸੇ ਨੂੰ ਔਖਾ ਵੀ ਸੀ, ਇੱਕ ਪਾਸੇ ਨੂੰ ਸੌਖਾ ਸੀ, ਕਿਉਂਕਿ ਸੌਖਾ ਇਹ ਹੋ ਜਾਂਦਾ ਜੀ ਵੀ ਆਰਾਮਦਾਇਕ ਸੁੰਬਰਿਆ ਜਾਂਦਾ ਏ ਹੈ ਨਾ, ਵੀ ਉੱਡਦਾ ਨਹੀਂ ਹੈਗਾ। ਨਹੀਂ ਤਾਂ ਪੱਤੇ ਹੋਰ ਮਾੜਾ ਮੋਟਾ ਕੋਈ ਜਿਹੜਾ ਹੁੰਦਾ ਏ ਕੂੜਾ ਕਰਕਟ ਜਿਹਾ, ਉਹ ਹਵਾ ਦਾ ਬੁੱਲਾ ਆਉਂਦਾ, ਉਹਦੇ ਨਾਲ ਉੱਡਦਾ ਫਿਰੀ ਜਾਂਦਾ ਏ। ਪਰ ਔਖਾ ਇਹ ਹੋ ਜਾਂਦਾ ਵੀ ਜਦ ਜਮਾਂ ਹੀ ਨਹੀਂ ਹਵਾ ਲੱਗਦੀ ਹੈਗੀ, ਉਦੋਂ ਵੀ ਵੱਧ ਗਰਮੀ ਲੱਗਦੀ ਆ ਫਿਰ ਸੁੰਬਰਦਿਆਂ ਨੂੰ। ਬਸ ਮੈਂ ਸੁੰਬਰਦੀ ਫਿਰਦੀ ਸੀ, ਜਿਹਦੇ ਨਾਲ ਦੀ ਨਾਲ ਫਿਰ ਮੈਂ ਇਕੱਠਾ ਕਰਕੇ ਮੈਂ ਕਿਹਾ ਵੀ ਚਲੋ ਇਹਨੂੰ ਪਹਿਲਾਂ ਅੱਗ ਲਗਾ ਦੇਵਾਂ, ਵੀ ਫਿਰ ਥੋੜ੍ਹਾ ਬਹੁਤਾ ਜਿਹੜਾ ਰਹਿ ਗਿਆ ਸੀ ਉਹ ਕਰਨਾ ਸੀ। ਨਾਲ ਹੀ ਅੱਧੇ ਕੁ ਕੱਪੜੇ ਤਾਂ ਸਾਡੇ ਧੋਤੇ ਗਏ ਸੀ, ਕੁਛ ਥੋੜ੍ਹੇ ਜਿਹੇ ਰਹਿੰਦੇ ਸੀ, ਮਸ਼ੀਨ ਚੱਲ ਰਹੀ ਸੀ। ਰੋਟੀ ਨੂੰ ਥੋੜ੍ਹਾ ਜਿਹਾ ਕੁਵੇਲਾ ਹੀ ਹੋ ਗਿਆ ਸੀ, ਜਿਵੇਂ 9 ਕੁ ਵੱਜ ਗਏ ਸੀ, ਮੈਨੂੰ 8:30 ਸ਼ਾਇਦ ਹੋ ਗਏ ਸੀ, ਥੋੜ੍ਹੀ ਧੁੱਪ ਆ ਗਈ ਸੀ। ਰੋਟੀ ਨੂੰ ਕੁਵੇਲਾ ਇਸ ਕਰਕੇ ਕਰਿਆ ਸੀ ਵੀ ਸਾਡੇ ਹੋਰ ਤਾਂ ਤਕਰੀਬਨ ਕੰਮ ਹੋਏ ਹੋਏ ਸੀਗੇ।
ਮਾੜਾ ਮੋਟਾ ਜਿਹਾ ਕੋਈ ਰਹਿੰਦਾ ਸੀ। ਅਸੀਂ ਬਣਾਉਣੀ ਸੀ ਜੀ ਅੱਜ ਮਿੱਸੀਆਂ ਰੋਟੀਆਂ। ਮਿੱਸੀਆਂ ਮਤਲਬ ਇਹ ਜਿਵੇਂ ਆਪਾਂ ਕਣਕ ਦੇ ਵਿੱਚ ਪਾ ਕੇ ਬੇਸਣ, ਉਹਦੇ ਵਿੱਚ ਹੀ ਪਿਆਜ਼ ਪਾ ਕੇ, ਨੂਣ ਮਿਰਚ ਪਾ ਕੇ, ਸਾਰਾ ਕੁਛ ਪਾ ਕੇ, ਜਿਵੇਂ ਅੱਗੇ ਆਪਣੇ ਮੰਮੀ ਹੋਣੀ ਬਣਾ ਕੇ ਦਿੰਦੇ ਹੁੰਦੇ ਸੀ ਵੀ ਜਿਵੇਂ ਆਪਾਂ ਬਹੁਤ ਲੋਕ ਜਾਣੀ ਹੁਣ ਵੀ ਬਣਾਉਂਦੇ ਨੇ, ਇੱਦਾਂ ਦੀ ਤਾਂ ਨਹੀਂ ਕੋਈ ਗੱਲ। ਪਰ ਹੁਣ ਬਸ ਟਾਈਮ ਕਰਕੇ ਹੈ ਨਾ ਸਾਰਿਆਂ ਨੂੰ ਇਹ ਹੋ ਜਾਂਦਾ ਵੀ ਸਵੇਰੇ ਸਾਰਿਆਂ ਦੇ ਜਾਣ ਦਾ ਹੋ ਜਾਂਦਾ ਹੈ ਨਾ, ਕਿਸੇ ਦੀ ਡਿਊਟੀਆਂ, ਕਿਸੇ ਬੱਚਿਆਂ ਦੇ ਪੜ੍ਹਨ ਦਾ, ਹੋਰ ਕੰਮਾਂ ਕਾਰਾਂ ਦਾ, ਕਿਉਂਕਿ ਇਹ ਰੋਟੀ ਨਾ ਚੁੱਲ੍ਹੇ 'ਤੇ ਹੀ ਜ਼ਿਆਦਾ ਵਧੀਆ ਬਣਦੀ ਆ। ਅਸੀਂ ਬਸ ਉਹ ਕਰਕੇ ਹਜੇ ਦੁਬਾਰ ਦਾ ਨਹਾਉਣ ਧੋਣ ਕਰਨਾ ਸੀ, ਕਿਉਂਕਿ ਜਿਹੜਾ ਥੋੜ੍ਹਾ ਬਹੁਤ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਫਿਰ ਇਹ ਹੋ ਜਾਂਦਾ ਚਲੋ ਵਾਧੂ ਘਾਟੂ ਜੇ ਕੋਈ ਕੰਮ ਕਰਨ ਵਾਲਾ ਹੋ ਜਾਂਦਾ ਨਾ ਵੀ ਉਹ ਕਰ ਲੈਂਦੇ ਹਾਂ। ਬਸ ਉਹ ਕਰਦੇ ਫਿਰਦੇ ਸੀ। ਜਦ ਨੂੰ ਸਾਨੂੰ ਮਿਲਿਆ ਸੀ ਮਦਰ ਡੇ 'ਤੇ ਬਹੁਤ ਹੀ ਵਧੀਆ ਸਰਪ੍ਰਾਈਜ਼। ਇਹਦੇ ਬਾਰੇ ਸਾਨੂੰ ਨਹੀਂ ਸੀ ਜੀ ਜਮਾਂ ਹੀ ਪਤਾ, ਕਿਉਂਕਿ ਜਿਹੜੇ ਆਪਣੇ ਮੁੰਡਾ ਦੁੱਧ ਲੈਣ ਆਉਂਦਾ ਹੁੰਦਾ ਨਾ, ਉਹਨੂੰ ਕਿਤੇ ਇਹਨੇ ਫਤਿਹ ਨੇ ਫੋਨ ਕਰਤਾ ਸੀ, ਕਹਿੰਦਾ ਵੀ ਵੀਰੇ ਮੈਨੂੰ ਤੁਸੀਂ ਵੀ ਕੇਕ ਲਿਆ ਦਿਓ। ਉਹਨੂੰ ਚਲੋ ਉਹਨਾਂ ਦਾ ਜਿਵੇਂ ਆਇਆ ਹੈ ਨਾ ਵੀ ਰੋਜ਼ ਆਉਂਦਾ ਜਾਂਦਾ ਕਰਕੇ ਅਤੇ ਬਾਕੀ ਦੁੱਧ ਉਹਦਾ ਨੰਬਰ ਸਾਡੇ ਫੋਨ 'ਚ ਹੈਗਾ ਵੀ ਆ। ਉਹਨੂੰ ਫੋਨ ਕੀਤੀ, ਸਾਨੂੰ ਜਦੋਂ ਲੈ ਕੇ ਆਇਆ ਅਤੇ ਕਹਿੰਦਾ ਮੰਮਾ ਵੀ ਤੁਸੀਂ ਤੁਹਾਡੇ ਲਈ ਸਰਪ੍ਰਾਈਜ਼ ਆ ਵੀ ਮਦਰ ਡੇ 'ਤੇ। ਚਲੋ ਜੀ, ਪਰ ਇਹ ਸੀਗਾ ਕਹਿੰਦੇ ਵੀ ਹੁੰਦੇ ਨੇ ਵੀ ਨਾ ਤਾਂ ਉਹਨੇ ਗਿਫਟ ਦਿੱਤਾ ਵਿਚਾਰੇ ਨੇ ਹੈ ਨਾ, ਨਾਲੇ ਮਾਫੀਆਂ ਮੰਗੀਆਂ। ਕਹਿੰਦਾ ਇਸ ਕਰਕੇ ਕਹਿੰਦਾ ਮੰਮਾ ਵੀ ਸੋਰੀ, ਕਹਿੰਦਾ ਵੀ ਮੈਂ ਤੁਹਾਡੇ ਤੋਂ ਬਿਨਾਂ ਪੁੱਛੇ ਡਿਸੀਜ਼ਨ ਲਿਆ ਏ ਹੈ ਨਾ। ਪਰ ਇਹ ਸੀਗਾ ਵੀ ਕਹਿੰਦਾ ਮੈਂ ਸਿਰਫ ਮਦਰ ਡੇ ਕਰਕੇ ਕੀਤਾ ਸੀਗਾ, ਵੀ ਉੱਦਾਂ ਕੋਈ ਕਦੇ ਨਹੀਂ, ਤੁਹਾਨੂੰ ਪਤਾ ਹੈ ਨਾ ਵੀ ਮੈਂ ਤੁਹਾਡੇ ਤੋਂ ਬਿਨਾਂ ਪੁੱਛੇ ਕਦੇ ਨਹੀਂ ਕੋਈ ਕੰਮ ਕਰਦਾ ਹੈਗਾ, ਕੋਈ ਗੱਲ ਕਰਦਾ ਨਾ। ਅਸੀਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਹੈ ਨਾ। ਪਰ ਇਹ ਸੀ ਨਾ ਵੀ ਉਹਨੂੰ ਜਿਹੜੀ ਪੋਕਿਟ ਮਨੀ ਮਿਲਦੀ ਹੁੰਦੀ ਆ, ਇਹ ਗਿਫਟ ਉਹਨੇ ਮਤਲਬ ਸਾਡੇ ਲਈ ਤਾਂ ਲਿਆ ਸੀ। ਪਰ ਇਹ ਆ ਵੀ ਸਾਡੇ ਲਈ ਬਹੁਤ ਹੀ ਸਪੈਸ਼ਲ ਸੀ। ਪਰ ਆਪਾਂ ਇਹੀ ਕਹਿੰਦੇ ਹਾਂ ਹੈ ਨਾ ਵੀ ਹਰ ਇੱਕ ਦੇ ਬੱਚੇ ਆਗਿਆਕਾਰੀ ਹੋਣ, ਪਰਮਾਤਮਾ ਤੰਦਰੁਸਤੀਆਂ ਦੇਵੇ ਹੈ ਨਾ, ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ ਬੱਚਿਆਂ ਨੂੰ, ਕਿਉਂਕਿ ਮਾਂ ਬਾਪ ਦੀ ਜ਼ਿੰਦਗੀ ਵੀ ਬੱਚਿਆਂ ਦੇ ਨਾਲ ਆ ਜੀ। ਪਰ ਉਹਨੂੰ ਤਾਂ ਇਹ ਸੀਗਾ ਹੈ ਨਾ ਵੀ ਕਹਿੰਦੇ ਹੁੰਦੇ ਵੀ ਮੈਂ ਆਪ ਹੀ ਮਨ 'ਚ ਉਹ ਕਰਦੀ ਸੀ, ਮੈਂ ਕਿਹਾ ਇਹੋ ਜਿਹਾ ਬੰਦਾ ਕੌਣ ਉਹਨਾਂ ਨਾਲੇ ਗਿਫਟ ਦਊ ਅਤੇ ਨਾਲੇ ਵਿਚਾਰਾ ਮਾਫੀਆਂ ਮੰਗੂ ਹੈ ਨਾ। ਬਸ ਜੀ ਉਸ ਤੋਂ ਬਾਅਦ ਅਸੀਂ ਬਹੁਤ ਵਧੀਆ ਇੰਜੋਏ ਕੀਤਾ ਮਦਰ ਡੇ। ਚਲੋ ਹੈ ਨਾ, ਮਾਂ ਬਾਪ ਦੇ ਭੈਣ ਭਰਾਵਾਂ ਦੇ ਨਾਲ ਹਰ ਇੱਕ ਦਿਨ ਬਹੁਤ ਵਧੀਆ ਹੁੰਦਾ। ਬਸ ਕੋਈ ਕੋਈ ਦਿਨ ਹੁੰਦਾ ਨਾ ਆਪਾਂ ਵੀ ਜਿਹਦੇ 'ਤੇ ਆਪਾਂ ਸਪੈਸ਼ਲ ਜਿਹਾ ਫੀਲ ਕਰਦੇ ਹਾਂ, ਕਿਉਂਕਿ ਇਹਨਾਂ ਤੋਂ ਬਿਨਾਂ ਆਪਣਾ ਚਲੋ ਮਾਂ ਬਾਪਾਂ ਤੋਂ, ਭੈਣ ਭਰਾਵਾਂ ਤੋਂ ਬਿਨਾਂ ਕੋਈ ਦਿਨ ਨਹੀਂ ਹੁੰਦਾ ਹੈਗਾ। ਅਤੇ ਸਾਰੇ ਦਿਨ ਉਹਨਾਂ ਦੇ ਨਾਲ ਹੀ ਨੇ, ਪਰ ਚਲੋ ਕਿਸੇ ਕਿਸੇ ਦਿਨ ਸੈਲੀਬ੍ਰੇਟ ਕਰ ਲੈਣਾ ਚਾਹੀਦਾ ਹੈ ਨਾ। ਉਸ ਤੋਂ ਬਾਅਦ ਫਿਰ ਰੈਸਟ ਕੀਤੀ ਕੁਛ ਦੇਰ। ਫਿਰ ਇਹ ਹੈਗਾ ਸੀ ਦੁਪਹਿਰ ਦਾ ਟਾਈਮ, 5 ਕੁ ਵਜੇ ਦਾ ਸੀ। ਇਹ ਆਪਣੇ ਇਲਾਕੇ ਦੇ ਹੈਗੇ ਨੇ MLA Garry Waring, ਉਹ ਆਏ ਹੋਏ ਸੀਗੇ ਆਪਣੇ ਘਰ। ਹੋਰ ਬਾਕੀ ਉਹਨਾਂ ਦੇ ਨਾਲ ਹੋਰ ਸਟਾਫ ਸੀਗਾ। ਉਹਨਾਂ ਦੇ ਗਿਆਂ ਤੋਂ ਬਾਅਦ ਫਿਰ ਮੈਂ ਜਿਹੜੇ ਸਵੇਰ ਦੇ ਕੱਪੜੇ ਧੋਤੇ ਸੀ ਉਹ ਲੱਗੀ ਸੀ ਤੈਅ ਲਗਾਉਣ। ਫਤਿਹ ਦੇ ਪਾਪਾ ਲੱਗੇ ਸੀ ਇਹਨਾਂ ਨੂੰ ਪਸ਼ੂਆਂ ਨੂੰ ਅੰਦਰ ਕਰਨ। ਪਰ ਇਹ ਹੋ ਜਾਂਦਾ ਜੀ ਸਾਡੇ ਤਾਂ ਨਾ ਕੱਟੀ ਨੂੰ ਬਸ ਚਾਅ ਹੀ ਚੜ੍ਹਿਆ ਰਹਿੰਦਾ ਰੋਜ਼ ਹੀ, ਪਤਾ ਨਹੀਂ ਕੀ ਉਹਨੂੰ ਇੰਨਾ ਹੁੰਦਾ ਭੱਜਣ ਦਾ, ਬਸ ਇੱਕ ਵਾਰੀ ਹੱਥ 'ਚੋਂ ਛੁੱਟਣ ਦਾ ਐਂ ਹੋ ਜਾਂਦਾ। ਉਹ ਤਾਂ ਭੱਜੀ ਫਿਰਦੀ ਸੀ, ਸਾਨੂੰ ਟੈਨਸ਼ਨ ਹੋ ਗਈ, ਅਸੀਂ ਕਿਹਾ ਕਿਤੇ ਹੋਰ ਨਾ ਸਾਡਾ ਹੀ ਬਲੌਗ ਬਣਾ ਜਾਵੇ ਵੀ ਫੋਨ ਦਾ। ਉਹਨੂੰ ਬੰਨ੍ਹ ਕੇ ਹਟੇ ਜਦ ਨੂੰ ਬੱਚੀ ਖੋਲ੍ਹ ਕੇ ਲੈ ਕੇ ਆਏ। ਅਸੀਂ ਕਿਹਾ ਹੁਣ ਅੱਜ ਇਹਨੂੰ ਵੀ ਨਾਲੇ ਰੀਸ ਆ ਗਈ ਹੈ ਨਾ, ਉਹ ਵੀ ਜਦੇ ਭੱਜ ਗਈ। ਅਸੀਂ ਕਿਹਾ ਕੋਈ ਪਿੱਛੇ ਨਾ ਰਹਿ ਜਾਵੇ ਵੀ ਇੱਕ ਦੂਜੇ ਦੀ ਰੀਸੋ ਰੀਸ ਹੈ ਨਾ। ਕਹਿੰਦੇ ਹੁੰਦੇ ਨੇ ਉਹ ਕਹਾਵਤ ਨਹੀਂ ਕਹਿੰਦੇ ਹੁੰਦੇ ਵੀ ਉਹ ਚੱਲੀ ਮੈਂ ਕਿਉਂ ਰਹਿ ਗਈ ਇਕੱਲੀ ਹੈ ਨਾ, ਵੀ ਉਹ ਭੱਜੀ ਫਿਰਦੀ ਆ ਮੈਂ ਕਾਹਤੇ ਰਹਿ ਜਾਵਾਂ। ਅੱਗੇ ਤਾਂ ਜੀ ਛੋਟੀ ਹੁੰਦੀ ਨੂੰ ਇਹਨੂੰ ਅਸੀਂ ਖੋਲ੍ਹ ਲੈਂਦੇ ਸੀ, ਪਰ ਕਈ ਬੂਟੇ ਇੱਦਾਂ ਦੇ ਨੇ ਜਿਹੜੇ ਆਪਣੇ ਹੈ ਨਾ ਫਲਾਂ ਵਾਲੇ ਲਾਏ ਹੋਏ ਨੇ, ਵੀ ਕੁਛ ਬੂਟਿਆਂ ਨੂੰ ਤਾਂ ਨਹੀਂ ਚਲੋ ਇਹ ਲਾਉਂਦੀ ਮੂੰਹ, ਪਰ ਕਈ ਬੂਟਿਆਂ ਨੂੰ ਜਿਵੇਂ ਅੰਜੀਰ ਦੇ ਪੱਤੇ ਨੇ, ਨਾਰੀਅਲ ਦੇ ਨੇ ਨਾ, ਉਹਨਾਂ ਦੇ ਪੱਤੇ ਨਹੀਂ ਇਹ ਛੱਡਦੀ ਹੈਗੀ, ਉਹਨਾਂ ਦੇ ਪੱਤੇ ਖਾ ਜਾਂਦੀ ਹੈ। ਫਿਰ ਹੁਣ ਉਹਦੇ ਕਰਕੇ ਅਸੀਂ ਖੋਲ੍ਹਦੇ ਨਹੀਂ ਹੈਗੇ। ਮੈਂ ਕੱਪੜਿਆਂ ਦੀਆਂ ਤੈਹਾਂ ਲਗਾਈਆਂ, ਜਿਵੇਂ ਚਾਦਰਾਂ ਵਗੈਰਾ ਕਾਫੀ ਸਾਰੀਆਂ ਜਿਹੜੀਆਂ ਧੋਤੀਆਂ ਪਈਆਂ ਸੀ, ਤਿੰਨਾਂ ਚਾਰਾਂ ਬੈੱਡਾਂ ਦੀਆਂ ਸੀ ਬਦਲੀਆਂ, ਉਹ ਸਾਰੀਆਂ ਬਦਲਣ ਕਰਕੇ ਫਿਰ ਉਹ ਧੋਤੀਆਂ ਹੋਈਆਂ ਸੀ, ਉਹਨਾਂ ਦੀ ਤੈਅ ਲਗਾ ਤੀ ਸੀ ਫਤਿਹ ਨੇ ਨਾਲ ਮੇਰੇ ਲੱਗ ਕੇ। ਫਿਰ ਮੈਂ ਉਹਨੂੰ ਫੜਾਏ ਨਾਲ ਦੀ ਨਾਲ, ਉਹਨੇ ਜਿੱਥੋਂ ਜਿੱਥੋਂ ਰੱਖਣੇ ਸੀ ਉਹ ਰੱਖ ਕੇ ਆਂਦੇ ਸਾਰੇ ਕੱਪੜੇ, ਮੇਰੀ ਹੈਲਪ ਕਰਵਾ ਤੀ। ਫਿਰ ਉਸ ਤੋਂ ਬਾਅਦ ਪਿਆਜ਼ ਲਏ ਸੀ, ਜਿਵੇਂ ਤੁਹਾਨੂੰ ਉੱਦਣ ਮੈਂ ਦਿਖਾਇਆ ਸੀ ਵੀ ਲੈਣ ਵਾਲੇ ਹੋਏ ਹੋਏ ਸੀ, ਬਸ ਅੱਜ ਪਿਆਜ਼ ਲਏ ਸੀ। ਉਹ ਮੈਂ ਕਿਹਾ ਵੀ ਪਹਿਲਾਂ ਹੀ ਸਾਫ਼ ਕਰਕੇ ਰੱਖ ਦਿੰਦੇ, ਫਿਰ ਜ਼ਿਆਦਾ ਛਿਲਕੇ ਜਿਹੇ ਨਹੀਂ ਉਹਨਾਂ ਦੇ ਉਹ ਹੁੰਦੇ ਹੈਗੇ। ਇਹ ਫਿਰ ਜਿਹੜੇ ਇੱਕ ਦੋ ਕੁ ਬੂਟੇ ਲਿਆਂਦੇ ਸੀਗੇ ਆਪਾਂ, ਇੱਕ ਤਾਂ ਬੇਲ ਸੀਗੀ ਫਲਾਵਰ ਵਾਲੀ, ਇੱਕ ਸੀਗਾ ਦੂਜਾ ਜਿਨ੍ਹਾਂ ਦਾ ਉਹ ਬਣਦਾ ਹੁੰਦਾ ਮਰਿੰਗਾ, ਜਿਹਦੇ ਲੀਵਸ ਦਾ ਬਣਦਾ ਮਰਿੰਗਾ ਪਾਊਡਰ, ਉਹ ਵਾਲਾ ਦਰਖਤ ਸੀ। ਬਸ ਉਹੀ ਦੇਖਦੇ ਸੀਗੇ ਵੀ ਕਿੱਥੇ ਕੁ ਲਾਉਣਾ। ਮੈਂ ਕਿਹਾ ਚਲੋ ਵੀ ਦੇਖਦੇ ਸੀਗੇ ਵੀ ਬੇਲ ਜਿਹੜੀ ਛੋਟੀ ਉਹ ਇੱਥੇ ਲਗਾ ਦਿੰਦੇ ਹਾਂ, ਵੀ ਦੂਜਾ ਉੱਧਰ ਬਾਹਰਲੇ ਵਿਹੜੇ 'ਚ ਲਾ ਦਾਂਗੇ। ਉਸ ਤੋਂ ਬਾਅਦ ਕਰਕੇ ਫਤਿਹ ਲੱਗਿਆ ਹੋਇਆ ਸੀ ਬੂਟਿਆਂ ਨੂੰ ਪਾਣੀ ਪਾਉਣ। ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਸੀਗਾ ਹੈ ਨਾ ਵੀ ਅਸੀਂ ਸ਼ਾਮ ਨੂੰ ਹੀ ਬੂਟਿਆਂ ਨੂੰ ਜ਼ਿਆਦਾਤਰ ਪਾਣੀ ਦਿੰਦੇ ਹੁੰਦੇ ਹਾਂ, ਵੀ ਸਵੇਰੇ ਨਹੀਂ ਦਿੰਦੇ। ਮੈਂ ਕੁੱਟਣੀ ਸੀ ਪੁਦੀਨੇ ਦੀ ਚਟਣੀ, ਬਸ ਉਹ ਪਿਆਜ਼ ਕੱਟ ਕੇ ਹਟੀ ਸੀ, ਨਾਲੇ ਫਿਰ ਲੱਗੀ ਸੀ ਪੁਦੀਨਾ ਤੋੜਨ, ਕਿਉਂਕਿ ਹੁਣ ਤਾਂ ਇਹ ਹੋ ਜਾਂਦਾ ਜਿੰਨਾ ਆਪਾਂ ਜ਼ਿਆਦਾ ਤੋੜਾਂਗੇ ਨਾ ਉਨਾ ਜ਼ਿਆਦਾ ਵਧੀਆ ਰਹਿੰਦਾ ਏ। ਉਸ ਤੋਂ ਬਾਅਦ ਅਸੀਂ ਸਾਰੇ ਕੰਮ ਕਰ ਲਏ ਸੀ। ਇਹ ਹੈਗਾ ਸੀ ਮੈਨੂੰ ਲੱਗਦਾ ਸ਼ਾਇਦ 7 ਕੁ ਵਜੇ ਦਾ ਟਾਈਮ ਸੀ।
7, 7:15 ਕੁਛ ਐਵੇਂ ਸੀ। ਉੱਦਾਂ ਦਾ ਮਤਲਬ ਦਿਨ ਜਿਹਾ ਥੋੜ੍ਹਾ ਜਿਹਾ ਹੈਗਾ ਸੀ, ਪਰ ਬੱਦਲ ਜੇ ਕਾਫੀ ਹੋਏ ਪਏ ਸੀ, ਕਿਉਂਕਿ ਬੱਦਲ ਜ਼ਿਆਦਾ ਹੋਣ ਕਰਕੇ ਨਾ ਇਹ ਹੋਇਆ ਹੋਇਆ ਸੀਗਾ ਵੀ ਸ਼ਾਇਦ ਵੀ ਪਤਾ ਨਹੀਂ ਹਨੇਰੀ ਨਾਲ ਸਰੂਗਾ ਜਾਂ ਮੀਂਹ ਵੀ ਆਊਗਾ। ਪਰ ਬਿਜਲੀ ਕਾਫੀ ਲਿਸ਼ਕਦੀ ਸੀ ਵੀ ਜਿਵੇਂ ਕਈ ਥਾਵਾਂ 'ਤੇ ਸ਼ਾਇਦ ਪਤਾ ਨਹੀਂ ਮੀਂਹ ਪੈ ਵੀ ਰਿਹਾ ਹੋਊਗਾ, ਪਤਾ ਨਹੀਂ ਨਾ ਲੱਗਦਾ ਨਹੀਂ। ਬਸ ਜੀ, ਹੁਣ ਆਪਾਂ ਇੱਥੇ ਹੀ ਕਰਦੇ ਹਾਂ ਬਲੌਗ the and. ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ blog. Okay, bye, take care, good night, sweet dreams. ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ, ਜਿਨ੍ਹਾਂ ਨੇ ਕਰਿਆ ਹੈ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਆਪਦੇ। ਕੱਲ੍ਹ 'ਚ ਮੀਂਹ ਆ ਗਿਆ ਜੀ।